Daily Public News ਤੁਹਾਡਾ ਸਵਾਗਤ ਹੈ। ਤੁਹਾਡੇ ਲਈ ਨਵੀਂ ਖਬਰ, ਨਵੀਂ ਚਰਚਾ ਲੈ ਕੇ ਆਉਂਦੇ ਹਾਂ। ਅੱਜ ਗੱਲ ਕਰਾਂਗੇ ਲੋਕ ਸਭਾ ਚੁਣਾਵ ਦੀ। ਲੋਕ ਸਭਾ ਚੋਣਾਂ ਨੂੰ ਲੈ ਕੇ ਲਗਾਤਾਰ ਮਾਹੌਲ ਗਰਮਾਉਂਦਾ ਜਾ ਰਿਹਾ ਹੈਗਾ। ਹਾਲਤ ਇਸ ਤਰ੍ਹਾਂ ਦੇ ਬਣ ਚੁੱਕੇ ਨੇ, ਇਹ ਖੁਦ ਸਿਆਸੀ ਪਾਰਟੀਆਂ ਦੇ ਉਮੀਦਵਾਰ ਆਪਣੇ ਹੀ ਜਿਹੜੇ ਵੱਡੇ ਲੀਡਰਾਂ ਤੇ ਹਮਲਾ ਕਰ ਰਹੇ ਨੇ। ਕੁਝ ਇਸੇ ਤਰ੍ਹਾਂ ਦੇਖਣ ਨੂੰ ਮਿਲਿਆ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ, ਜਿੱਥੇ ਕਿ ਡਾਕਟਰ ਅਮਰ ਸਿੰਘ ਨੂੰ ਜਿਹੜੀ ਕਾਂਗਰਸ ਨੇ ਟਿਕਟ ਦਿੱਤੀ ਹੈ, ਲੇਕਿਨ ਇੱਥੇ ਜਿਹੜੇ ਲਖਵੀਰ ਸਿੰਘ ਲੱਖਾ ਪਾਇਲ ਤੋਂ ਵਿਧਾਇਕ ਸੀ, ਸਾਬਕਾ ਵਿਧਾਇਕ ਨੇ ਵੀ ਮੋਰਚਾ ਖੋਲ੍ਹ ਦਿੱਤਾ। ਉਹਨਾਂ ਨੇ ਕਿਹਾ ਹੈ ਉਹ ਦਲਿਤ ਨੌਜਵਾਨ ਨੇ, ਦਲਿਤ ਚਿਹਰਾ ਨੇ, ਪਰ ਉਹਨਾਂ ਨਾਲ ਉਹਨਾਂ ਦੀ ਇੱਕ ਜਿਹੜਾ ਕਾਂਗਰਸ ਦੇ ਦਲਿਤ ਲੀਡਰ ਨੇ ਉਹਨਾਂ ਨੇ ਧੋਖਾ ਕੀਤਾ ਹੈਗਾ। ਉਹਨਾਂ ਨੂੰ ਵੀਰ ਵੀਰ ਕਹਿੰਦੇ ਰਹੇ ਨੇ, ਉਸ ਤੋਂ ਬਾਅਦ ਉਹਨਾਂ ਦੀ ਸੁਣਵਾਈ ਨਹੀਂ ਹੋਈ, ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਨੌਜਵਾਨਾਂ ਨਾਲ ਕਾਂਗਰਸ ਦੇ ਲੀਡਰ ਧੋਖਾ ਕਰ ਰਹੇ ਨੇ ਤੇ ਉਹਨਾਂ ਨੇ ਆਪਣਾ ਗੁੱਸਾ ਆ ਕਾਂਗਰਸ ਦੇ ਇਹ ਹਾਈ ਕਮਾਂਡ ਤੇ ਕੱਢਿਆ। ਉਹਨਾਂ ਨੇ ਕਿਹਾ ਉਹਨਾਂ ਨਾਲ ਵੱਡਾ ਧੋਖਾ ਹੋਇਆ। ਸੁਣੋ ਕੀ ਕਹਿ ਰਹੇ ਨੇ ਲਖਵੀਰ ਸਿੰਘ ਲੱਖਾ।
ਨਹੀਂ, ਪਹਿਲੀ ਗੱਲ ਤਾਂ ਇਹ ਟਿਕਟ ਕਟਾਉਣ 'ਚ ਤੀ ਮੈਂ ਕਿਹੜਾ ਸਿਟਿੰਗ ਐਮਪੀ ਸੀ। ਕੱਲ ਪਾਰਟੀ ਅੱਗੇ ਡਿਮਾਂਡ ਰੱਖੀ ਸੀ, ਪਾਰਟੀ ਨੇ ਜੋ ਫੈਸਲਾ ਲਿਆ ਉਹ ਤੇ ਫੁੱਲ ਚੜਾਏ ਨੇ। ਹਮੇਸ਼ਾ ਪਾਰਟੀ ਤੇ ਫੁੱਲ ਚੜਾਉਂਦੇ ਰਹਾਂਗੇ, ਜੋ ਵੀ ਪਾਰਟੀ ਕੰਮ ਦਊਗੀ ਉਹਨੂੰ ਸਿਰੇ ਚਾੜਾਂਗੇ। ਦੂਸਰੀ ਗੱਲ, ਪਾਰਟੀ 'ਚ ਕੁਛ ਅਜਿਹੇ ਲੀਡਰ ਹੁੰਦੇ ਨੇ ਜਿਹੜੀ ਆਪਣੀ ਸ਼ਾਖ ਨੂੰ ਤਾਂ ਬਹੁਤ ਉੱਚਾ ਸਮਝਦੇ ਨੇ, ਪਰ ਦੂਏ ਨੂੰ ਨੀਵਾਂ ਦਿਖਾਉਣ 'ਚ ਬਹੁਤ ਘਟੀਆ ਹਰਕਤ, ਚੀਪ ਹਰਕਤ ਕਰਦੇ ਨੇ। ਇਹੋ ਜਿਹੇ ਵਿਸ਼ਵਾਸਘਾਤ ਲੀਡਰਾਂ ਤੋਂ ਸਾਡੇ ਨੂੰ, ਸਾਨੂੰ ਖਾਸ ਕਰਕੇ ਜਿਹੜੇ ਐਸਟੈਬਲਿਸ਼ ਹੋਏ ਐਸਸੀ ਲੀਡਰ ਨੇ, ਉਹਨਾਂ ਤੋਂ ਬਚਣ ਦੀ ਲੋੜ ਆ। ਤੇ ਉਹ ਚਾਹੁੰਦੇ ਨੇ ਵੀ ਅਸੀਂ ਜਾਂ ਸਾਡਾ ਪਰਿਵਾਰ ਇਹ ਅੱਗੇ ਵਧੇ, ਤੇ ਇਹੋ ਜਿਹੇ ਲੀਡਰਾਂ ਨੂੰ ਪਾਰਟੀ ਹਾਈ ਕਮਾਂਡ ਨੂੰ ਸੋਚਣਾ ਚਾਹੀਦਾ। ਜਿਹੜੇ ਪਾਰਟੀ ਰਾਹੁਲ ਗਾਂਧੀ ਜੀ ਨੇ ਗਰਾਸ ਰੂਟ ਤੋਂ ਚੱਕੇ ਨੌਜਵਾਨ, ਜਿਨ੍ਹਾਂ ਦੀ ਕੋਈ ਸਿਆਸੀ ਸੂਝ-ਬੂਝ ਨਹੀਂ ਸੀ, ਪੋਲੀਟੀਕਲ ਪਰਿਵਾਰ ਨਹੀਂ ਸੀ ਹੈਗੇ, ਉਹਨਾਂ ਨੂੰ ਆਪਣੇ ਪਾਇਲਟ ਪ੍ਰੋਜੈਕਟ ਯੂਥ ਕਾਂਗਰਸ ਲਈ ਅੱਗੇ ਲੈ ਕੇ ਆਏ ਨੇ। ਉਹ ਜਿਹੜੇ ਪੈਦਾ ਕੀਤੇ ਨੇ ਲੀਡਰ, ਉਹਨਾਂ ਨੂੰ ਅੱਗੇ ਵਧਣ ਲਈ ਰਾਹੁਲ ਗਾਂਧੀ ਜੋ ਸੇਧ ਦੇ ਰਿਹਾ, ਸਾਨੂੰ ਰਾਹੁਲ ਗਾਂਧੀ ਦੀ ਸੇਧ 'ਤੇ ਪਹਿਰਾ ਦੇਣਾ ਚਾਹੀਦਾ। ਤੇ ਸਾਨੂੰ ਸਾਡੇ ਲੀਡਰ ਰਾਹੁਲ ਗਾਂਧੀ 'ਤੇ ਆਸ ਆ ਵੀ ਉਹ ਹਮੇਸ਼ਾ ਉਹਨਾਂ ਲੀਡਰਾਂ ਨੂੰ ਅੱਗੇ ਲੈ ਕੇ ਆਊ ਜਿਹੜੇ ਗਰਾਸ ਰੂਟ 'ਤੇ ਕੰਮ ਕਰਦੇ ਨੇ ਤੇ ਬਿਨਾਂ ਪਰਿਵਾਰਾਂ ਤੋਂ ਉੱਪਰ ਆਏ ਨੇ। ਤੇ ਜਿਹੜੇ ਇਹੋ ਜਿਹੇ ਲੀਡਰ ਨੇ ਉਹਨਾਂ ਦਾ ਛੇਤੀ ਨਾਲ ਛੇਤੀ ਰਾਹੁਲ ਗਾਂਧੀ ਦੇ ਮੂਹਰੇ ਚਾਨਣਾ ਕਰਾਂਗੇ ਵੀ ਤੇ ਉਹਨਾਂ ਨੂੰ ਦੱਸਾਂਗੇ ਵੀ।
ਸਰ, ਨਾਮ ਹਲੇ ਡਿਸਕਲੋਜ਼ ਨਹੀਂ ਕਰਨਾ।
ਉਹ ਜਦ ਸਾਡਾ ਲੀਡਰ ਬੁਲਾਊ ਪੁੱਛੂ, ਉਹਨਾਂ ਨੂੰ ਦੱਸਾਂਗੇ ਕਿਹੜੇ ਲੀਡਰ Punjab 'ਚ ਕੀ ਕਰ ਰਹੇ ਨੇ।
ਇੱਕ ਹੋਰ ਵੀ ਚਰਚਾ ਬੜੀ ਇੱਥੇ ਚਲਾਈ ਹੋਈ ਸੀ, ਕਹਿੰਦੇ ਜੀ ਲੱਖਾ ਜੀ ਬੀਜੇਪੀ ਜਾ ਰਹੇ ਨੇ, ਕਈ ਅਖਬਾਰਾਂ 'ਚ ਵੀ ਖਬਰਾਂ ਲੱਗੀਆਂ ਜੀ।
ਦੇਖੋ, ਬੀਜੇਪੀ ਜਾਣ ਦੀ ਕੋਈ ਤੁਕ ਨਹੀਂ ਬਣਦੀ, ਕਿਉਂਕਿ ਕਾਂਗਰਸ ਪਾਰਟੀ ਨੇ ਕਾਮ ਪਰਿਵਾਰ ਚੋਂ ਚੱਕ ਕੇ ਤਿੰਨ ਵਾਰ ਕਾਂਗਰਸ ਪਾਰਟੀ ਦੀ ਚੋਣ ਲੜਾਤੀ, ਜ਼ਿਲ੍ਹਾ ਯੂਥ ਕਾਂਗਰਸ ਦਾ ਪ੍ਰਧਾਨ ਰਿਹਾ, ਦੋ ਵਾਰ ਜ਼ਿਲ੍ਹਾ ਕਾਂਗਰਸ ਕਮੇਟੀ ਦਾ ਪ੍ਰਧਾਨ ਆ। ਇਹ ਤੋਂ ਵੱਧ ਪਾਰਟੀ ਕੀ ਦੇ ਦੇਵੇ? ਇਸ ਲਈ ਪਾਰਟੀ ਤੇ ਪਹਿਰਾ ਦੇਣਾ, ਪਾਰਟੀ ਦੇ ਕੰਮ ਤੇ ਪਹਿਰਾ ਦੇਣਾ ਲੱਖੇ ਦਾ ਪਰਸਨਲ ਫਰਜ਼ ਆ। ਤੇ ਬੀਜੇਪੀ 'ਚ ਜਾਣ 'ਚ ਤਾਂ ਮੈਂ ਕਦੇ ਸੋਚ ਹੀ ਨਹੀਂ ਸਕਦਾ ਆਪਣੀ ਪੂਰੀ ਜ਼ਿੰਦਗੀ ਦੇ ਵਿੱਚ।
ਜੇਕਰ ਗੱਲ ਕਰੀਏ ਦੂਸਰੇ ਪਾਸੇ ਅਮਰ ਸਿੰਘ ਦੀ, ਅਮਰ ਸਿੰਘ ਨਾਲ ਇਸ ਵਿਸ਼ੇ ਤੇ ਗੱਲ ਹੋਈ, ਉਹਨਾਂ ਦਾ ਕਹਿਣਾ ਸੀਗਾ ਲਖਵੀਰ ਸਿੰਘ ਲੱਖਾ ਉਹਨਾਂ ਦੇ ਨਾਲ ਸੀ, ਉਹਨਾਂ ਨੇ ਅਜਿਹੀ ਕੋਈ ਗੱਲ ਨਹੀਂ ਕੀਤੀ, ਉਹ ਇਸ ਸਾਰੇ ਮਾਮਲੇ ਤੇ ਪਰਦਾ ਪਾਉਂਦੇ ਦਿਖਾਈ ਦਿੱਤੇ। ਆਪਾਂ ਸੁਣਦੇ ਹਾਂ ਅਮਰ ਸਿੰਘ ਕੀ ਕਹਿ ਰਹੇ ਨੇ।
ਤੁਹਾਡੇ ਪਾਇਲ ਤੋਂ ਸਾਬਕਾ ਵਿਧਾਇਕ ਨੇ ਲਖਵੀਰ ਸਿੰਘ ਲੱਖਾ, ਉਹਨਾਂ ਨੇ ਇੱਕ ਵੀਡੀਓ ਜਿਹੜੀ ਆ ਫੇਸਬੁੱਕ ਤੇ ਲਾਈਵ ਹੋ ਕੇ ਆਪਣਾ ਦਰਦ ਉਹਨਾਂ ਨੇ ਦੱਸਿਆ ਕਿ ਇੱਕ ਐਮ ਇੱਕ ਜਿਹੜਾ ਦਲਿਤ ਲੀਡਰ ਆ ਕਾਂਗਰਸ ਦਾ, ਉਹਨੇ ਮੇਰੀ ਟਿਕਟ ਕਟਾਉਣ ਜਿਹੜੀ ਆ ਜ਼ਿੰਮੇਵਾਰੀ ਨਿਭਾਈ ਆ, ਵੀ ਨੌਜਵਾਨਾਂ ਨੂੰ ਅੱਗੇ ਨਹੀਂ ਆਉਣ ਦਿੱਤਾ ਜਾ ਰਿਹਾ ਕਹਿ ਰਹੇ।
ਕੋਈ ਢੇਰੀ ਢੂਰੀ ਤੇ ਉੱਥੇ ਜਾਣਾ, ਤੁਹਾਡੇ ਵਾਲੀ ਢੇਰੀ ਤੇ ਕੋਈ ਝਾੜੂ ਝੂੜੂ ਮਰਾ ਦੇਣਾ ਆਏ ਤੁਹਾਡੇ।
ਨਹੀਂ, ਉਹ ਪਤਾ ਮੈਂ ਉਹਨਾਂ ਨਾਲ ਗੱਲ ਕਰੂੰਗਾ ਜੀ, ਮੈਨੂੰ ਪਤਾ ਨਹੀਂ ਆ ਉਸ ਗੱਲ ਦਾ। ਦੇਖੋ, ਜਦ ਤੱਕ ਦੇਖ ਨਾ ਲਵਾਂ, ਉਹਨਾਂ ਨਾਲ ਗੱਲ ਨਾ ਕਰਾਂ, ਉਦੋਂ ਤੱਕ ਕਮੈਂਟ ਦੇਣੇ ਮੁਸ਼ਕਿਲ ਹੁੰਦੇ ਆ, ਔਰ ਜੇ ਜ਼ਰੂਰਤ ਪਈ ਤੇ ਮੈਂ ਕਮੈਂਟ ਜ਼ਰੂਰ ਦਊਂਗਾ।
ਅਮਰ ਸਿੰਘ ਨੇ ਕਿਹਾ ਕਿ ਉਹ ਬਿਲਕੁਲ ਲੱਖਾ ਉਹਨਾਂ ਦੇ ਨਾਲ ਨੇ, ਲਗਾਤਾਰ ਕੰਪੇਨਿੰਗ ਕਰ ਰਹੇ ਨੇ, ਪਰ ਦੇਖਣ ਨੂੰ ਕੁਝ ਹੋਰ ਆ, ਜਿਹੜਾ ਕਿ ਪਿੱਠ ਪਿੱਛੇ ਕੁਝ ਹੋਰ ਆ, ਇਸ ਤਰ੍ਹਾਂ ਦਾ ਲੱਗ ਰਿਹਾ। ਜਿਹੜੇ ਆਮ ਆਦਮੀ ਪਾਰਟੀ ਦੇ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਨੇ ਜੀਪੀ, ਉਹਨਾਂ ਨੇ ਕਿਹਾ ਕਾਂਗਰਸ ਬਿਖਰ ਚੁੱਕੀ ਆ, ਕਾਂਗਰਸ ਦੇ ਲੀਡਰ ਇੱਕ ਦੂਜੇ ਤੇ ਹੀ ਵਾਰ ਕਰ ਰਹੇ ਨੇ।
ਉਹ ਪਤਾ ਨਹੀਂ ਕਿਹਦੇ ਵੱਲ ਇਸ਼ਾਰਾ ਕਰਦੇ ਆ, ਪਰ ਅੱਜ ਸਹੀ ਮਾਇਨਿਆਂ 'ਚ ਕਾਂਗਰਸ 'ਤੇ ਹੈ ਵੀ ਜਿਹੜਾ ਕਾਸਟ ਦੀ ਗੱਲ ਕਰਦਾ ਮੈਂ, ਹਰ ਬੰਦਾ ਕੋਈ ਜੱਟ ਜੱਟ ਤੋਂ ਵੈਰੀ ਹੋਇਆ ਵਾ, ਹਿੰਦੂ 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 ਦਾ, ਅਤੇ ਅੱਜ ਜਿਹੜੇ ਐਸ ਸੀ ਭਰਾ ਨੇ, ਜਿਹੜੇ ਐਸ ਸੀ ਨੇ ਉਹ ਐਸ ਸੀ ਦੇ ਅਗੇਂਸਟ ਹੋਏ ਵੇ ਆ। ਅਤੇ ਕਹਿਣ ਦਾ ਮਤਲਬ ਜਿਹੜੀ ਇਹ ਲੀਡਰਸ਼ਿਪ ਹੈ ਕਾਂਗਰਸ ਦੀ, ਬਹੁਤ ਆਉਣ ਵਾਲੇ ਟਾਈਮ 'ਚ ਜਿਹੜੀ ਕਾਂਗਰਸ ਪਾਰਟੀ ਆ ਖੇਰੂ ਖੇਰੂ ਹੋ ਜਾਊਗੀ, ਕਿਉਂਕਿ ਇਹ 'ਤੇ ਅਨੁਸ਼ਾਸਨ ਦੀ ਬਹੁਤ ਵੱਡੀ ਕਮੀ ਹੈ, ਡਿਸਪਲਿਨ ਇਹ ਪਾਰਟੀ 'ਚ ਹੈ ਨਹੀਂ ਗਾ। ਸੋ ਆਮ ਆਦਮੀ ਪਾਰਟੀ ਅੱਜ ਜਿਵੇਂ ਭਗਵੰਤ ਮਾਨ ਜੀ ਕੰਮ ਕਰ ਰਹੇ ਹੈ Punjab 'ਚ, ਅੱਜ ਲੋਕ ਸਾਰੇ ਹੀ, ਇਹ ਨਹੀਂ ਵੀ ਕੋਈ ਪਰਟੀਕੁਲਰ, ਸਾਰੀ ਲੋਕ ਉਹਨਾਂ, ਸਾਰੀ ਦੁਨੀਆ ਉਹਨਾਂ ਦੇ ਨਾਲ ਹੈ Punjab ਦੀ।
ਜੇਕਰ ਦੇਖੀਏ ਲੋਕ ਸਭਾ ਚੋਣਾਂ ਦੇ ਵਿੱਚ ਲਗਾਤਾਰ ਸਿਆਸੀ ਹਮਲੇ ਹੋ ਰਹੇ ਨੇ, ਇੱਕ ਦੂਜੇ ਉੱਤੇ ਵਾਰ ਪ੍ਰਤੀ ਵਾਰ ਹੋ ਰਿਹਾ। ਹੁਣ ਦੇਖਣਾ ਇਹ ਹੈ ਕਿ ਜਦੋਂ ਨਤੀਜੇ ਆਉਂਦੇ ਨੇ ਕਿਸ ਕਰਵਟ ਊਂਟ ਬੈਠਦਾ। ਫਿਲਹਾਲ ਇੱਕ ਦੂਜੇ ਤੇ ਤੰਜ ਕੱਸਣੇ ਇਹ ਲਗਾਤਾਰ ਜਾਰੀ ਨੇ ਤੇ ਆਪਣੀ ਪਾਰਟੀ ਪ੍ਰਤੀ ਵੀ ਗੁੱਸਾ ਕੱਢਿਆ ਜਾ ਰਿਹਾ। ਦੇਖਦੇ ਰਹੋ Daily Public News.